ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯੂਕੇ ਵਾਲਿਓ, ਬਹੁਤ ਸਾਰੀਆਂ ਖਬਰਾਂ ਨੇ ਜੀ ਯੂਕੇ ਦੀ ਸਿਆਸਤ ਦੇ ਨਾਲ ਜੁੜੀਆਂ ਹੋਈਆਂ। ਯੂਕੇ ਦੀ ਸਿਆਸਤ ਦੇ ਵਿੱਚ ਕੀ ਚੱਲ ਰਿਹਾ, ਇਹਦੇ ਉੱਤੇ ਆਪਾਂ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ, ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਜੇਕਰ ਆਪਾਂ ਯੂਕੇ ਦੀ ਸਿਆਸਤ ਦੀ ਪਿਛਲੇ ਹਫਤੇ ਕਾਫੀ ਜਿਹੜਾ ਇੱਕ ਐਸਾ ਹਫਤਾ ਰਿਹਾ, ਲਗਾਤਾਰ ਜਿਹੜੀਆਂ ਡਿਵੈਲਪਮੈਂਟ ਹੁੰਦੀਆਂ ਰਹੀਆਂ ਜਿਹੜੀਆਂ ਇੰਗਲਿਸ਼ ਸਿਆਸਤ ਦੇ ਵਿੱਚ। ਇੱਕ ਤਾਂ ਇਸ ਤੋਂ ਪਿਛਲੇ ਹਫਤੇ ਜਿਹੜੀਆਂ ਲੋਕਲ ਚੋਣਾਂ ਹੋ ਕੇ ਹਟੀਆਂ, ਜਿਹਦੇ ਬਾਰੇ ਆਪਾਂ ਆਲਰੇਡੀ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ, ਤੇ ਉਸ ਤੋਂ ਬਾਅਦ ਜਿਹੜਾ ਤੂਫਾਨ ਕਹਿ ਲਓ ਕਿ ਇੱਕ ਤਰੀਕੇ ਦਾ ਆਉਣਾ ਤਾਂ ਜਾਇਜ਼ ਹੀ ਸੀ ਜਾਂ ਤੈਅ ਵੀ ਸੀ, ਕਿਉਂਕਿ ਜਿਸ ਤਰੀਕੇ ਨਾਲ ਕੰਜ਼ਰਵੇਟਿਵ ਜਿਸ ਵੱਡੇ ਪੱਧਰ ਤੇ ਉਹਨਾਂ ਨੇ ਸੀਟਾਂ ਹਾਰੀਆਂ, ਮੇਅਰ ਇਲੈਕਸ਼ਨ ਉਹਨਾਂ ਨੇ ਹਾਰੇ, obviously Labour on the high edge ਆ। ਹਾਲਾਂਕਿ ਕਈ ਪਾਸਿਆਂ ਤੋਂ ਇਸ ਤਰੀਕੇ ਦੀਆਂ ਵੀ ਖਬਰਾਂ ਨੇ ਕਿ ਸ਼ਾਇਦ ਲੇਬਰ ਨੂੰ ਵੀ ਸਿੰਪਲ ਮੈਜੋਰਿਟੀ ਨਹੀਂ ਮਿਲਣੀ, ਪਰ ਆਬਵੀਅਸਲੀ ਕਈ ਲੋਕ ਇਸ ਦੀ ਮੁਖਾਲਫਤ ਵੀ ਕਰਦੇ ਨੇ। ਉਹਨਾਂ ਦਾ ਕਹਿਣਾ ਕਿ ਲੇਬਰ ਇੱਕ ਬਹੁਤ ਵੱਡੀ ਜਿਹੜੀ ਆ ਜਿੱਤ ਵੱਲ ਨੂੰ ਵੱਧ ਰਹੀ ਆ ਤੇ ਸੂਨਕ ਸਾਹਿਬ ਦੀ ਪਾਰਟੀ ਕਹਿ ਲਓ ਕਿ ਹਾਰ ਵੱਲ ਨੂੰ ਵੱਧ ਰਹੀ ਆ। ਸੋ ਇਹਦੇ ਚੱਲਦਿਆਂ ਜੇਕਰ ਆਪਾਂ ਕਈ ਡਿਵੈਲਪਮੈਂਟਸ ਹੋਈਆਂ, ਇੱਕ ਤਾਂ ਆਰਥਿਕ ਪੱਧਰ ਦੇ ਉੱਤੇ ਕਈ ਚੀਜ਼ਾਂ ਹੋਈਆਂ, ਨਾਲ ਦੀ ਨਾਲ ਸਿਆਸੀ ਪੱਧਰ ਦੇ ਉੱਤੇ ਜੇਕਰ ਆਪਾਂ ਸ਼ੁਰੂਆਤ ਕਰੀਏ ਤਾਂ Nadhim zahawi ਸਾਹਿਬ ਜਿਹੜੇ ਆ, ਉਹਨਾਂ ਨੇ ਵੀ ਕਹਿ ਦਿੱਤਾ ਕਿ ਉਹ ਅਗਲੀ ਵਾਰ ਨੂੰ ਜਿਹੜਾ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਭਾਗ ਨਹੀਂ ਲੈਣਗੇ। ਜੇਕਰ ਆਪਾਂ ਗੱਲ ਕਰੀਏ ਤਾਂ Nadhim zahawi ਸਾਹਿਬ ਇਹ ਕੌਣ ਨੇ? ਇਹ ਨੇ ਜੀ, ਇੱਕ ਤਾਂ ਵੈਸੇ ਤਾਂ ਚਾਂਸਲਰ ਵੀ ਰਹੇ ਨੇ ਇਹ, ਪਰ ਇਹ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਹੇ ਸੀ ਜਦੋਂ ਕੋਵਿਡ ਦਾ ਟਾਈਮ ਸੀ, ਤੇ ਕੋਵਿਡ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਖਬਰ ਸੀ ਕਿ ਜਦੋਂ ਵੈਕਸੀਨ ਆ ਗਈ ਜਾਂ ਜਦੋਂ ਜਿਹੜਾ ਵੈਕਸੀਨ ਦੀ ਸ਼ੁਰੂਆਤ ਹੋਣੀ ਆ। ਲਗਾਤਾਰ ਇਸ ਤਰੀਕੇ ਦੀਆਂ ਰਿਪੋਰਟਾਂ ਆਉਂਦੀਆਂ ਸੀ ਕਿ ਵੈਕਸੀਨ ਕਦੋਂ ਆਉਣੀ ਆ, ਕਦੋਂ ਨਹੀਂ ਆਉਣੀ। ਸੋ ਵੈਕਸੀਨ ਦਾ ਜਿਹੜਾ ਕਾਰਜ ਭਾਰ ਸੀਗਾ ਸਾਰਾ, ਉਹ ਜਿਹੜਾ ਵੈਕਸੀਨ ਮਿਨਿਸਟਰ ਸੀਗੇ ਇਹ Nadhim zahawi ਸਾਹਿਬ। ਸੋ ਇਹ ਇਹਨਾਂ ਦੇ ਟਾਈਮ ਦੇ ਵਿੱਚ ਕਹਿ ਲਓ ਕਿ ਬੋਰਿਸ ਜੌਨਸਨ ਸਰਕਾਰ ਦੇ ਲਈ ਵੀ ਤੇ Nadhim zahawi ਦੇ ਲਈ ਵੀ ਇੱਕ ਬਹੁਤ ਵੱਡੀ ਸਫਲਤਾ ਸੀਗੀ, ਜਿਸ ਤਰੀਕੇ ਨਾਲ ਪੂਰੇ ਯੂਕੇ ਦੇ ਵਿੱਚ ਜਿਹੜਾ ਵੈਕਸੀਨ ਦਾ ਰੋਲ ਆਊਟ ਹੋਇਆ ਸੀਗਾ, ਇਹਨੂੰ ਇੱਕ ਸਫਲਤਾ ਮੰਨਿਆ ਜਾਂਦਾ ਬੋਰਿਸ ਜੌਨਸਨ ਸਾਹਿਬ ਦੇ ਕਾਰਜਕਾਲ ਦੀ। ਸੋ ਇਹ ਕਾਫੀ ਉਦੋਂ ਤੋਂ ਲੈ ਕੇ ਪਪੂਲਰ ਰਹੇ ਨੇ ਤੇ ਹੁਣ ਇਹਨਾਂ ਦੇ ਵੱਲੋਂ ਵੀ ਇਹ ਐਲਾਨ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਚੌਂਹਠ ਐਸੇ ਐਮਪੀ ਨੇ ਜਿਹੜੇ ਕਿ ਹਜੇ ਵੀ ਕੰਜ਼ਰਵੇਟਿਵ ਦੇ ਪਾਸੇ ਬੈਠਦੇ ਨੇ, ਛੇ ਇਹਨਾਂ ਦੇ ਵਿੱਚੋਂ ਜਿੱਤ ਕੇ ਜਿਹੜੇ ਇੰਡੀਪੈਂਡੈਂਟ ਹੋ ਚੁੱਕੇ ਨੇ, ਜਿਹੜੇ ਕਿ ਸਾਰੇ ਕਹਿ ਚੁੱਕੇ ਨੇ ਕਿ ਅਸੀਂ ਅਗਲੀ ਵਾਰ ਨੂੰ ਜਿਹੜਾ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਭਾਗ ਨਹੀਂ ਲੈਣਾ। ਨਾਲ ਦੀ ਨਾਲ ਥਰੇਜ਼ਾ ਮਈ ਸਾਹਿਬਾ ਜਿਹੜੀ ਕਿ ਸਾਬਕਾ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਵੀ ਇਹ ਐਲਾਨ ਆਲਰੇਡੀ ਕੀਤਾ ਹੋਇਆ। ਸੋ ਇਹ ਜਿਹੜੇ ਆ ਜ਼ਹਾਵੀ ਸਾਹਿਬ ਆ ਜੀ, ਇਹ ਵੈਸੇ ਇਹਨਾਂ ਦਾ ਬੜਾ ਹੀ ਇੰਟਰਸਟਿੰਗ ਇਹਨਾਂ ਦਾ ਕੈਰੀਅਰ ਵੀ ਆ, ਤੇ ਨਾਲ ਦੀ ਨਾਲ ਇਹ ਇਹਨਾਂ ਨੇ ਜਿਹੜਾ ਐਂਡ ਤੇ ਹੁਣ ਆਪਣੀ ਜਿਹੜਾ ਆਪਣੀ ਜਿਹੜੀ ਇਹਨਾਂ ਨੇ ਗੱਲਬਾਤ ਵੀ ਜ਼ਾਹਿਰ ਕੀਤੀ ਆ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਮੈਂ ਜਦੋਂ ਵੀ ਸਵੇਰ ਨੂੰ ਉੱਠ ਕੇ ਆਪਣਾ ਹੈੱਡ ਸ਼ੇਵ ਕਰਦਾ, ਕਿਉਂਕਿ ਬੋਲਡ ਹੈੱਡ ਨੇ, ਸੋ ਇਹਨਾਂ ਨੇ ਕਿਹਾ ਕਿ ਜਦੋਂ ਵੀ ਮੈਂ ਆਪਣਾ ਹੈੱਡ ਸ਼ੇਵ ਕਰਦਾ, ਮੈਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਦੇਖਦਾ ਤੇ ਮੈਨੂੰ ਆਪਣੇ ਆਪ ਨੂੰ ਚੁੰਡੀ ਵੱਢ ਕੇ ਯਕੀਨ ਦਿਵਾਉਣਾ ਪੈਂਦਾ ਕਿ ਮੈਂ ਉਹੀ Nadhim zahawi ਹਾਂ ਜਿਹੜਾ ਕਿ ਬਗਦਾਦ ਤੋਂ ਇੱਕ ਛੋਟਾ ਜਿਹਾ ਬੱਚਾ ਆਇਆ ਸੀ, ਜਿਸ ਨੂੰ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਉੱਥੋਂ ਪਰਸੀਕਿਊਸ਼ਨ ਤੋਂ ਬਚ ਕੇ ਇੱਥੇ ਇੰਗਲਿਸ਼ ਧਰਤੀ ਤੇ ਪਹੁੰਚਿਆ ਸੀ, ਜਿਸ ਨੂੰ ਇੰਗਲਿਸ਼ ਵੀ ਨਹੀਂ ਸੀ ਚੰਗੀ ਤਰ੍ਹਾਂ ਬੋਲਣੀ ਆਉਂਦੀ, ਤੇ ਉਹ ਜਿਹੜਾ ਇੰਨੀਆਂ ਜ਼ਿਆਦਾ ਬਦਲਾਵ ਹੋਏ ਨੇ ਜਿਹਦੇ ਚੱਲਦਿਆਂ ਉਹ ਇਸ ਕੰਟਰੀ ਦਾ ਜਿਹੜਾ ਚਾਂਸਲਰ ਬਣਿਆ ਜਾਂ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਇੱਕ ਅਹੁਦਾ ਮਿਲਿਆ ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਮੁਲਕ ਦੇ ਲਈ ਤੇ ਜਿਹੜਾ ਸਾਡਾ ਸੁਪਨਾ ਆ ਮੁਲਕ ਨੂੰ ਬਿਹਤਰ ਕਰਨ ਦੇ ਲਈ, ਉਹਦੇ ਲਈ ਲਗਾਤਾਰ ਕੰਮ ਕਰਦਾ ਰਹੂੰਗਾ। ਸੋ ਜਿਵੇਂ ਮੈਂ ਕਿਹਾ ਕਿ ਜਦੋਂ ਇਸ ਤਰੀਕੇ ਨਾਲ ਤੁਹਾਡੇ ਵੱਡੇ ਆਗੂ ਜਾਂਦੇ ਨੇ, ਇਹਦਾ ਆਬਵੀਅਸਲੀ ਤੁਹਾਡੀ ਪਾਰਟੀ ਤੇ ਅਸਰ ਪੈਂਦਾ ਤੇ ਲੋਕਾਂ ਦੇ ਵਿੱਚ ਇੱਕ ਹੋਰ ਧਾਰਨਾ ਜਿਹੜੀ ਕਿ ਪਹਿਲਾਂ ਹੀ ਪੱਕੀ ਹੋ ਚੁੱਕੀ ਆ, ਕਹਿ ਲਓ ਕਿ ਹਾਲਾਂਕਿ ਕੰਜ਼ਰਵੇਟਿਵ ਹਮੇਸ਼ਾ ਇਸ ਨੂੰ ਉਹ ਇਹਨੂੰ ਕਾਊਂਟਰ ਕਰਦੇ ਨੇ ਕਿ ਜਿਹੜਾ ਸਰ ਕੀਅਰ ਸਟਾਰਮਰ ਦੀ ਉਨੀ ਜ਼ਿਆਦਾ ਮਕਬੂਲੀਅਤ ਹੈ ਨਹੀਂ ਤੇ ਲੋਕਾਂ ਨੂੰ ਉਹਨਾਂ ਤੇ ਉਨਾ ਜ਼ਿਆਦਾ ਵਿਸ਼ਵਾਸ ਨਹੀਂ ਜਾਂ ਉਹਨਾਂ ਦਾ ਕੋਈ ਉਹ ਕਰਿਜ਼ਮੈਟਿਕ ਲੀਡਰ ਨਹੀਂ ਹੈਗੇ। ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਗੱਲ ਕਹਿ ਲਓ ਕਿ ਹੌਲੀ ਹੌਲੀ ਘਰ ਕਰਦੀ ਜਾ ਰਹੀ ਹੈ, ਜਿਹੜਾ ਕਿ ਸਾਨੂੰ ਲੋਕਲ ਇਲੈਕਸ਼ਨਸ ਤੋਂ ਵੀ ਨਜ਼ਰ ਆਇਆ ਕਿ ਕੰਜ਼ਰਵੇਟਿਵ ਅਗਲੀਆਂ ਚੋਣਾਂ ਜਿਹੜੀਆਂ ਉਹ ਹਾਰ ਦੀ ਕਗਾਰ ਤੇ ਆ। ਸੋ ਜਦੋਂ ਇਸ ਤਰੀਕੇ ਨਾਲ ਵੱਡੇ ਲੈਵਲ ਦੇ ਜਿਹੜੇ ਆਗੂ ਤੁਹਾਨੂੰ ਛੱਡ ਕੇ ਜਾਂਦੇ ਆ ਤਾਂ ਉਹਦੇ ਵਿੱਚ ਜਿਹੜੀਆਂ ਉਹ ਹੋਰ ਇਦਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਉਹਨਾਂ ਦੇ ਵਿੱਚ ਵਾਧਾ ਹੁੰਦਾ। ਸੋ ਨਾਲ ਹੀ ਅੱਛਾ ਇੱਕ ਇਹ ਵੀ ਆ ਜੀ, ਆਰਥਿਕਤਾ ਤੇ ਆਉਣ ਤੋਂ ਪਹਿਲਾਂ ਇਹ ਅੱਗੇ ਕਈ ਵਾਰ ਜਿਹੜਾ ਇਸ ਤਰੀਕੇ ਦਾ ਸਵਾਲ ਵੀ ਹੁੰਦਾ ਕਿ ਯਾਰ ਤੁਹਾਡੇ ਇੱਥੇ ਬਾਹਰ ਵੀ ਜਿਹੜੇ ਐਮਪੀ ਇੱਕ ਧਿਰ ਨੂੰ ਛੱਡ ਕੇ ਦੂਸਰੀ ਧਿਰ ਨੂੰ ਜਾਂਦੇ ਨੇ ਤੇ ਅਕਸਰ ਇਦਾਂ ਬਹੁਤ ਘੱਟ ਹੁੰਦਾ, ਪਰ ਲੱਗਦਾ ਕਿ ਸ਼ਾਇਦ ਉੱਧਰਲੀਆਂ ਚੋਣਾਂ ਨੂੰ ਦੇਖ ਕੇ ਇੱਧਰ ਸਾਡੇ ਵਾਲਿਆਂ ਨੂੰ ਵੀ ਹਵਾ ਲੱਗੇ ਜਾਂ ਜੋ ਵੀ ਹੋਇਆ। ਆਹ ਹੁਣ ਕੁਝ ਕੁ ਦਿਨਾਂ ਦੇ ਵਿੱਚ ਜਿਹੜਾ ਇਹ ਦੂਸਰੇ ਐਮਪੀ ਨੇ ਜਿਹੜੇ ਕੰਜ਼ਰਵੇਟਿਵ ਨੂੰ ਛੱਡ ਕੇ ਲੇਬਰ ਵਾਲੇ ਪਾਸੇ ਆਏ ਆ, ਜਿਹੜੇ ਇਹਨਾਂ ਤੋਂ ਪਹਿਲਾਂ ਸੀਗੇ ਡਾਕਟਰ ਡੈਨ ਪੋਲਟਰ, ਉਹਨਾਂ ਨੇ ਤਾਂ ਚਲੋ ਇਹ ਗੱਲ ਕਹੀ ਸੀ ਕਿ ਉਹ ਐਨ ਐਚ ਐਸ ਦੇ ਲਈ ਜਾਂ ਜਿਹੜਾ ਇੰਗਲਿਸ਼ ਦਾ ਇੱਥੇ ਇੰਗਲੈਂਡ ਦਾ ਯੂਕੇ ਦਾ ਜਿਹੜਾ ਹੈਗਾ ਹੈਲਥ ਸੈਕਟਰ, ਚੰਗੀਆਂ ਜਿਹੜੀਆਂ ਨੀਤੀਆਂ ਦੇ ਵਿੱਚ ਭਾਗ ਲੈਣਾ ਚਾਹੁੰਦੇ ਨੇ, ਸੋ ਲੇਬਰ ਦੇ ਵੱਲ ਚਲੇ ਗਏ। ਹਾਲਾਂਕਿ ਉਹਨਾਂ ਨੇ ਕਹਿ ਦਿੱਤਾ ਕਿ ਅਗਲੀਆਂ ਚੋਣਾਂ ਦੇ ਵਿੱਚ ਉਹ ਭਾਗ ਨਹੀਂ ਲੈਣਗੇ। ਸੋ ਉਨੀ ਜ਼ਿਆਦਾ ਜਿਹੜੀ ਆ ਉਹ ਕਹਿ ਲਓ ਕਿ ਮਸਲਾ ਨਹੀਂ ਬਣਿਆ, ਨਹੀਂ ਤਾਂ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਹੁਣ ਜਿਹੜੀ ਪਾਰਟੀ ਜਿੱਤਣ ਵਾਲੀ ਆ ਸ਼ਾਇਦ ਉਧਰ ਨੂੰ ਚਲੇ ਗਏ। ਪਰ ਹੁਣ ਜਿਹੜਾ ਇਹ ਇਹ ਦੋਨੇ ਪਾਸੇ ਹੁਣ ਜਿਹੜੀ ਆ ਇਹ ਤਨਕੀਦ ਆ ਰਹੀ ਆ, ਇਹ ਜੀ ਨੈਟਲੀ ਐਲਫਿਕ ਇਹ ਜਿਹੜੇ ਆ ਕੰਜ਼ਰਵੇਟਿਵ ਪਾਰਟੀ ਨੂੰ ਛੱਡ ਕੇ ਲੇਬਰ ਪਾਰਟੀ ਦੇ ਵਿੱਚ ਚਲੇ ਗਏ ਨੇ। ਡੋਵਰ ਤੋਂ ਇਹ ਮੈਂਬਰ ਆਫ ਪਾਰਲੀਮੈਂਟ ਨੇ ਤੇ ਇਹ ਬਹੁਤ ਹੀ ਰਾਈਟ ਵਿੰਗਰ ਸੀਗੇ, ਕਹਿ ਲਓ ਕਿ ਜਿਹੜੇ ਹੌਕਸ ਹੁੰਦੇ ਆ ਨਾ ਵੀ ਬਹੁਤ ਤਕੜੇ ਜਿਹੜਾ ਰਾਈਟ ਵਿੰਗ ਵਾਲੀਆਂ ਪਾਲਿਸੀਜ਼ ਇਹਨਾਂ ਦੀਆਂ ਸੀਗੀਆਂ। ਜੇ ਮੈਂ ਆਪਣੇ ਇੰਡੀਆ ਦੀ ਸਿਆਸਤ ਦੇ ਨਾਲ ਤਸ਼ਵੀਰ ਦੇਣੀ ਹੋਵੇ ਤਾਂ ਕਹਿ ਲਓ ਕਿ ਜੇ ਆਪਣੇ ਗਏ ਨੇ ਜਿਹੜੇ congress ਦੇ ਸੀਗੇ ਡਾਕਟਰ ਗੌਰਵ ਉਹਨਾਂ ਦਾ ਨਾਮ ਸੀ ਜੇ ਮੈਂ ਜੇ ਮੈਂ ਗਲਤ ਨਹੀਂ ਤਾਂ, ਤੇ ਉਹ ਮੀਡੀਆ ਦੇ ਉੱਤੇ ਆ ਕੇ ਬੜਾ ਉਹ ਕਾਊਂਟਰ ਕਰਦੇ ਹੁੰਦੇ ਸੀ ਸੰਬਿਤ ਪਾਤਰਾ ਦੇ ਨਾਲ, ਉਹਨਾਂ ਦੀ ਡਿਬੇਟ ਬੜੀ ਚਰਚਾ ਦੇ ਵਿੱਚ ਰਹੀ, ਆਪਾਂ ਵੀ ਆਪਣੇ ਪਲੇਟਫਾਰਮ ਤੋਂ ਉਹ ਖਬਰ ਸਾਂਝੀ ਕੀਤੀ ਸੀ ਜਦੋਂ congress ਨੂੰ ਛੱਡ ਕੇ ਉਹ BJP ਵਾਲੇ ਪਾਸੇ ਚਲੇ ਗਏ। ਸੋ ਜਦੋਂ ਇਦਾਂ ਦੇ ਆਗੂ ਜਿਹੜੇ ਜਾਂਦੇ ਨੇ ਜਿਹੜੇ ਕਿ ਬੜਾ ਖੁੱਲ੍ਹ ਕੇ ਦੂਸਰੀ ਪਾਰਟੀ ਤੇ ਤਨਕੀਦ ਕਰਦੇ ਹੁੰਦੇ ਨੇ ਤਾਂ ਦੂਸਰੀ ਪਾਰਟੀ 'ਚ ਚਲੇ ਜਾਂਦੇ ਨੇ, ਤਾਂ ਉਹ ਲੋਕਾਂ ਦੇ ਵਿੱਚ ਇੱਕ ਹੁੰਦਾ ਵੀ ਯਾਰ ਇਹ ਕੈਸਾ ਲੀਡਰ ਆ। ਪਰ ਉੱਥੇ ਤਾਂ ਆਪਣੇ ਲੀਡਰ ਤੇ ਜ਼ਿਆਦਾ ਤਨਕੀਦ ਹੁੰਦੀ ਆ, ਇੱਥੇ ਲੇਬਰ ਤੇ ਵੀ ਕਾਫੀ ਜਿਹੜਾ ਸਵਾਲ ਉੱਠੇ ਨੇ ਕਿ ਤੁਹਾਡੀ ਤੁਸੀਂ ਤੁਹਾਡੀ ਪਾਰਟੀ ਦੀ ਸਟੈਂਡਿੰਗ ਕੀ ਆ, ਤੁਸੀਂ ਕਿਹਨਾਂ ਵਿਸ਼ਿਆਂ ਤੇ ਖੜੇ ਆ, ਕੀ ਤੁਹਾਡਾ ਕੀ ਤੁਹਾਡੀ ਜਿਹੜੀ ਵਿਚਾਰਧਾਰਾ ਕੀ ਆ ਜੇਕਰ ਇੱਕ ਇਸ ਤਰੀਕੇ ਦਾ ਮੈਂਬਰ ਆਫ ਪਾਰਲੀਮੈਂਟ ਜਿਹੜੀ ਨੈਟਲੀ ਐਲਫਿਕ ਨੇ, ਇਹਨਾਂ ਦੇ ਜਿਹੜੇ ਆ ਹਸਬੰਡ ਦਾ ਵੀ ਇੱਕ ਕੇਸ ਸੀਗਾ, ਉਹਨੂੰ ਲੈ ਕੇ ਵੀ ਇਹਨਾਂ ਦੇ ਕਈ ਬਿਆਨ ਸੀਗੇ, ਹਾਲਾਂਕਿ ਉਹਨਾਂ ਨੇ ਇਹਨਾਂ ਨੇ ਉਹਦੇ ਲਈ ਮੁਆਫੀ ਵੀ ਮੰਗੀ ਆ। ਸੋ ਉਹਦੇ ਚੱਲਦਿਆਂ ਲੇਬਰ ਦੇ ਹਿੱਸਿਆਂ ਦੇ ਵਿੱਚੋਂ ਵੀ, ਲੇਬਰ ਦੇ ਅੰਦਰਲੇ ਹਲਕਿਆਂ ਦੇ ਵਿੱਚੋਂ ਵੀ ਕਹਿ ਲਓ ਕਿ ਇਹਨਾਂ ਤੇ ਕਾਫੀ ਤਨਕੀਦ ਵੀ ਹੋਈ ਆ ਜਾਂ ਸਵਾਲ ਵੀ ਖੜੇ ਕੀਤੇ ਗਏ ਆ। ਸੋ ਇਹਨਾਂ ਦੀ ਜਿਹੜੀ ਆ ਇਹ ਡਿਫੈਕਸ਼ਨ ਆ, ਇਹ ਇਹ ਇਹਨਾਂ ਦਿਨਾਂ ਦੇ ਵਿੱਚ ਇਹ ਦੂਸਰੀ ਜਿਹੜੀ ਆ ਬਹੁਤ ਹਾਲੀਆ ਦਿਨਾਂ ਦੇ ਵਿੱਚ ਹੋਈ ਆ। ਸੋ ਇਹ ਵੀ ਇੱਕ ਚਰਚਾ ਦਾ ਵਿਸ਼ਾ ਰਿਹਾ ਪਿਛਲੇ ਸਾਰੇ ਹਫਤੇ ਦੇ ਵਿੱਚ। ਤੇ ਜੇਕਰ ਆਪਾਂ ਆਈਏ ਜਿਹੜਾ ਆਰਥਿਕ ਪੱਧਰ ਦੇ ਉੱਤੇ, ਇੱਕ ਤਾਂ ਤੁਹਾਨੂੰ ਪਤਾ ਕਿ ਜਿਹੜਾ ਯੂਕੇ ਦੀਆਂ ਜਿਹੜਾ ਇਹ ਵਿਆਜ ਦਰ ਆ ਇਹ ਕਾਫੀ ਜ਼ਿਆਦਾ ਵਧੀ ਹੋਈ ਆ ਪਿਛਲੇ ਕੁਝ ਸਮਿਆਂ ਤੋਂ, ਪਰ ਹੁਣ ਪਿਛਲੀਆਂ ਕਈ ਵਾਰੀਆਂ ਤੋਂ ਜਿਹੜਾ ਬੈਂਕ ਆਫ ਇੰਗਲੈਂਡ ਦੇ ਵੱਲੋਂ ਲਗਾਤਾਰ ਇਹਨੂੰ ਸਥਿਰ ਰੱਖਿਆ ਜਾ ਰਿਹਾ, ਨਾ ਘਾਟਾ ਕੀਤਾ ਜਾ ਰਿਹਾ ਇਹਦੇ ਵਿੱਚ, ਨਾ ਵਧਾਇਆ ਜਾ ਰਿਹਾ। ਸੋ ਬੈਂਕ ਆਫ ਇੰਗਲੈਂਡ ਨੇ ਇਸ ਹਫਤੇ ਜਿਹੜਾ ਲੰਘੇ ਹਫਤੇ ਜਿਹੜਾ ਉਹਨਾਂ ਨੇ ਐਲਾਨ ਕੀਤਾ ਕਿ ਜਿਹੜੀ ਆ ਆਪਣੀ ਯੂਕੇ ਦੀ ਵਿਆਜ ਦਰ ਆ, ਇੰਟਰਸਟ ਰੇਟ ਆ, ਉਹ ਪੰਜ ਪੁਆਇੰਟ ਦੋ ਪੰਜ ਪ੍ਰਤੀਸ਼ਤ ਤੇ ਹੀ ਰਹੇਗੀ। ਇਹ ਨੌ ਮੈਂਬਰਾਂ ਦੀ ਮੋਨਿਟਰੀ ਪਾਲਿਸੀ ਕਮੇਟੀ ਆ ਜੀ ਬੈਂਕ ਆਫ ਇੰਗਲੈਂਡ ਦੀ, ਤੇ ਇਹਨਾਂ ਦੇ ਵਿੱਚੋਂ ਸੱਤ ਨੇ ਇਹਨੂੰ ਹੋਲਡ ਕਰਨ ਦੇ ਹੱਕ ਦੇ ਵਿੱਚ ਵੋਟ ਕੀਤਾ ਸੀ ਕਿ ਪੰਜ ਪੁਆਇੰਟ ਦੋ ਪੰਜ ਪ੍ਰਤੀਸ਼ਤ ਤੇ ਹੀ ਰਹੇ, ਜਦਕਿ ਦੋ ਜਾਣਿਆਂ ਨੇ ਇਹਨੂੰ ਘੱਟ ਕਰਨ ਦੇ ਵਿੱਚ ਜਿਹੜਾ ਉਹਦੇ ਲਈ ਵੋਟ ਕੀਤਾ ਸੀਗਾ। ਸੋ ਆਬਵੀਅਸਲੀ ਮੈਜੋਰਿਟੀ ਵਿਨਸ। ਤੇ ਇਹਦੇ ਨਾਲ ਨਾਲ ਬੀਬੀਸੀ ਦੀ ਜਿਹੜੀ ਰਿਪੋਰਟ ਦੱਸਦੀ ਆ ਕਿ ਗਵਰਨਰ ਆਫ the bank ਜਿਹੜੇ ਆ ਐਂਡਰਿਊ ਬੇਲੀ ਸਾਹਿਬ ਆ, ਇਹਨਾਂ ਨੇ ਆਖਿਆ ਕਿ ਉਹ ਜਿਹੜੀ ਆ ਮਹਿੰਗਾ ਬਈ ਇੰਟਰਸਟ ਰੇਟ ਨੂੰ ਹੇਠਾਂ ਲਿਆਂਦਾ ਜਾਵੇ, ਇਹਦੇ ਵਿਆਜ ਦਰ ਦੇ ਵਿੱਚ ਕਮੀ ਕੀਤੀ ਜਾਵੇ। ਇਹ ਇਹਦੇ ਇਹਦੇ ਤੋਂ ਪਹਿਲਾਂ ਉਹ ਹੋਰ ਸਬੂਤ ਦੇਖਣਾ ਚਾਹੁੰਦੇ ਨੇ ਕਿ ਜਿਹੜੀ ਮਹਿੰਗਾਈ ਦਰ ਆ, ਇਨਫਲੇਸ਼ਨ ਹੈ ਜਿਹੜੀ, ਉਹ ਹੇਠਾਂ ਨੂੰ ਆ ਰਹੀ ਆ। ਸੋ ਮਹਿੰਗਾਈ ਦਰ ਜਿਹੜੀ ਇਸ ਵੇਲੇ ਯੂਕੇ ਦੀ ਆ ਉਹ ਤਿੰਨ ਪੁਆਇੰਟ ਦੋ ਪ੍ਰਤੀਸ਼ਤ ਤੇ ਖੜੀ ਆ, ਜਦ ਕਿ ਜਿਹੜਾ bank of England the target ਆ ਵੈਸੇ ਉਹ ਦੋ ਪ੍ਰਤੀਸ਼ਤ ਹੈ। ਜਿਹੜੀ ਆ ਖਬਰ ਆਈ ਕਿ ਜਿਹੜਾ ਯੂਕੇ ਆ ਉਹ ਹੁਣ ਰਿਸੈਸ਼ਨ ਦੇ ਵਿੱਚੋਂ ਬਾਹਰ ਆ ਚੁੱਕਾ। ਸੋ ਯੂਕੇ ਦਾ ਜਿਹੜਾ ਜਨਵਰੀ ਤੋਂ ਫੈਬ ਮਾਰਚ ਤੱਕ ਜਿਹੜੀ ਯੂਕੇ ਦੀ ਆਰਥਿਕਤਾ ਆ, ਇਕਨੋਮੀ ਆ, ਉਹ ਜ਼ੀਰੋ ਪੁਆਇੰਟ ਛੇ ਪ੍ਰਤੀਸ਼ਤ ਦੀ ਦਰ ਨਾਲ ਅੱਗੇ ਵਧੀ। ਸੋ ਇਹ ਫਾਸਟੈਸਟ ਰੇਟ ਆ ਪਿਛਲੇ ਦੋ ਸਾਲਾਂ ਦੇ ਜਿਹੜੇ ਅਫੀਸ਼ੀਅਲ ਫਿਗਰਸ ਨੇ ਓ ਐਨ ਐਸ ਦੇ ਵੱਲੋਂ ਇੱਥੇ ਜਾਰੀ ਕੀਤੇ ਜਾਂਦੇ ਆ ਆਪਣੇ ਯੂਕੇ ਦੇ ਵਿੱਚ, ਆਫਿਸ ਫਾਰ ਨੈਸ਼ਨਲ ਸਟੈਟਿਸਟਿਕਸ ਦੇ ਵੱਲੋਂ। ਸੋ ਇਹ ਜਿਹੜਾ ਕੁਝ ਕੁ ਜਿਹੜੇ ਆਰਥਿਕ ਮਾਹਰ ਸੀਗੇ ਉਹਨਾਂ ਦਾ ਪਹਿਲਾਂ ਮੰਨਣਾ ਸੀਗਾ ਕਿ ਇਹ ਉਹ ਇਸ ਤੋਂ ਕਹਿ ਲਓ ਕਿ ਇਸ ਤੋਂ ਘੱਟ ਜਿਹੜਾ ਉਹ ਐਕਸਪੈਕਟ ਕਰ ਰਹੇ ਸੀਗੇ, ਪਰ ਜਿਹੜੀ ਗਰੋਥ ਆ ਉਹ ਉਸ ਤੋਂ ਜ਼ਿਆਦਾ ਹੋਈ ਆ। ਸੋ ਇਹ ਜਿਹੜੀ ਯੂਕੇ ਦੀ ਜੀਡੀਪੀ ਆ ਇਹ ਕਹਿ ਲਓ ਕਿ ਇਹ ਰਿਸ਼ੀ ਸੂਨਕ ਸਾਹਿਬ ਦੇ ਲਈ ਵੀ ਚੰਗੀ ਖਬਰ ਲੈ ਕੇ ਆਈ ਆ ਕਿ ਇਹ ਇਹਦੇ ਵਿੱਚ ਵਾਧਾ ਹੋਇਆ, ਤੇ ਕਿਉਂਕਿ ਜਿਹੜੇ ਪਿਛਲੇ ਸਾਲ ਦੇ ਜਿਹੜੇ ਅਖੀਰਲੇ ਤਿੰਨ ਮਹੀਨਿਆਂ ਦਾ ਜਿਹੜਾ ਕੁਆਟਰ ਸੀਗਾ ਉਹਦੇ ਜਦੋਂ ਅੰਕੜੇ ਸਾਹਮਣੇ ਆਏ ਸੀਗੇ ਤੇ ਉਹਨਾਂ ਤੋਂ ਇਹ ਪਤਾ ਲੱਗਾ ਸੀ ਕਿ ਯੂਕੇ ਜਿਹੜਾ ਟੈਕਨੀਕਲੀ ਰਿਸੈਸ਼ਨ ਦੇ ਵਿੱਚ ਆ। ਹਾਲਾਂਕਿ ਉਦੋਂ ਵੀ ਆਪਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਕਿ ਇਹਦਾ ਲੋਕਾਂ ਦੀ ਜ਼ਿੰਦਗੀ, ਆਮ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਤੇ ਕੋਈ ਖਾਸ ਅਸਰ ਨਹੀਂ ਪੈਣਾ, ਪਰ ਉਹ ਉਹ ਇੱਕ ਤੁਹਾਡੇ ਲਈ ਖਬਰ ਤਾਂ ਹੁੰਦੀ ਹੋਈ ਆ, ਤੇ ਆਬਵੀਅਸਲੀ ਸਰਕਾਰ ਤੇ ਜਾਂ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਆ ਉਹਦੇ ਤੇ ਉਹਦਾ ਅਸਰ ਵੀ ਪੈਂਦਾ। ਸੋ ਇਹ ਹੁਣ ਦੋ ਚੀਜ਼ਾਂ, ਇੱਕ ਤਾਂ ਰਿਸ਼ੀ ਸੂਨਕ ਸਾਹਿਬ ਇਸ ਗੱਲ ਨੂੰ ਭੁਨਾਉਣ ਦੀ ਕੋਸ਼ਿਸ਼ ਕਰਨਗੇ ਕਿ ਦੇਖੋ ਜੀ ਸਾਡੀ ਜਿਹੜੀ ਆਰਥਿਕਤਾ ਆ ਉਹ ਬਿਹਤਰ ਹੋ ਰਹੀ ਹੈ। ਇਸੇ ਕਰਕੇ ਬੈਂਕ ਆਫ ਇੰਗਲੈਂਡ ਦੇ ਵੱਲੋਂ ਵਿਆਜ ਦਰ ਦੇ ਵਿੱਚ ਵੀ ਵਾਧਾ ਨਹੀਂ ਕੀਤਾ ਜਾ ਰਿਹਾ, ਲਗਾਤਾਰ ਉਹਨੂੰ ਸਥਿਰ ਰੱਖਿਆ ਜਾ ਰਿਹਾ ਤੇ ਨਾਲ ਦੀ ਨਾਲ ਜਿਹੜੇ ਜੀਡੀਪੀ ਦੇ ਨੰਬਰ ਆਏ ਨੇ ਉਹਦੇ ਵਿੱਚ ਵੀ ਜਿਹੜਾ ਸਾਨੂੰ ਸਫਲਤਾ ਹਾਸਲ ਹੈ ਕਿ ਯੂਕੇ ਦੀ ਜਿਹੜੀ ਇਕਨੋਮੀ ਆ ਉਹ ਵੱਧ ਰਹੀ ਆ ਤੇ ਐਕਸਪੈਕਟਡ ਦੇ ਨਾਲੋਂ ਜ਼ਿਆਦਾ ਤੇਜ਼ੀ ਨਾਲ ਜਿਹੜੀ ਆ ਉਹ ਵੱਧ ਰਹੀ ਆ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਜੇਕਰ YouTube ਤੇ ਦੇਖ ਰਹੇ ਸੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।